ਔਰ ਸਾਡੀ ਇਹ ਸਾਰੀ ਟੀਮ ਦੀ ਬਹੁਤ ਜ਼ਿਆਦਾ ਤੁਸੀਂ ਦੇਖਦੇ ਰਹੇ ਹੋ, ਤੁਹਾਡਾ ਜੀ 'ਚ ਬਹੁਤ ਵੱਡਾ ਸਾਨੂੰ ਸਾਥ ਮਿਲਦਾ ਰਿਹਾ। ਪੂਰੇ Punjab 'ਚ ਨਹੀਂ, ਪੂਰੀ ਦੁਨੀਆ 'ਚ ਇਹ ਟੀਮ ਗਈ ਹੈ, ਸਿਰਫ ਇਸੇ ਕਰਕੇ ਕਿ ਸਾਡਾ ਇਤਿਹਾਸ ਹੈ ਜਿਹੜਾ ਉਹ ਹਰ ਹਾਲ 'ਚ ਜਿਉਂਦਾ ਰਹਿਣਾ ਚਾਹੀਦਾ। ਬੀਬੀ ਰਜਨੀ ਤੋਂ ਜੇ ਸਾਨੂੰ ਸਿੱਖਣਾ ਚਾਹੀਦਾ, ਭਰੋਸਾ ਤੇ ਪ੍ਰੇਮ ਸਿੱਖਣਾ ਚਾਹੀਦਾ। ਔਰ ਜਿਹੜਾ ਅਗਲੀ ਜਨਰੇਸ਼ਨ, ਜਿਹੜੀ ਸਾਡੀ ਪੀੜ੍ਹੀ ਆ ਰਹੀ ਹੈ, ਸਿਨੇਮਾ ਇੱਕ ਮਾਧਿਅਮ ਹੈ, ਅਸੀਂ ਹਰ ਵਾਰ ਕਹਿੰਦੇ ਹੁੰਦੇ ਹਾਂ ਕਿ ਉਹਨੂੰ ਆਪਣੇ ਇਤਿਹਾਸ ਨਾਲ ਜੋੜਨ ਦਾ। ਇਹ ਫਿਲਮ ਸਾਡੀ ਤਾਂ ਹੀ ਅਸੀਂ ਸੰਪੂਰਨ ਮੰਨਾਂਗੇ ਜੇ ਤੁਸੀਂ ਆਪਦੇ ਬੱਚਿਆਂ ਨੂੰ, ਅਗਲੀ ਜਨਰੇਸ਼ਨ ਨੂੰ ਇਸ ਇਤਿਹਾਸ ਨਾਲ, ਇਸ ਫਿਲਮ ਨਾਲ ਜੋੜੋਗੇ, ਕਿਉਂਕਿ ਜਦੋਂ ਪਿੱਛੇ ਜਾਂਦੇ ਹਾਂ ਆਪਾਂ ਤਾਂ ਗਿਣਤੀ ਦੀਆਂ ਫਿਲਮਾਂ ਨੇ ਜਿਨ੍ਹਾਂ ਦਾ ਅੱਜ ਤੱਕ ਜ਼ਿਕਰ ਹੁੰਦਾ ਹੈ, ਉਹ 'ਚ ਚਾਰ ਸਾਹਿਬਜ਼ਾਦੇ ਵੀ ਹੈ। ਮੈਨੂੰ ਲੱਗਦਾ ਕਿ ਦੂਜੀ ਫਿਲਮ ਬਣੂਗੀ ਜਿਹਨੂੰ ਦੇਖ ਕੇ ਬਹੁਤ ਲੋਕ ਇੰਸਪਾਇਰ ਹੋਣਗੇ ਔਰ ਬੱਚੇ ਨੇ ਜਿਹੜੇ ਉਹਨਾਂ ਦਾ ਪ੍ਰਮਾਤਮਾ ਤੇ ਭਰੋਸਾ ਬਹੁਤ ਬਣੂਗਾ। ਸਾਰੇ ਜਣੇ ਤੁਸੀਂ ਆਪਣੇ ਪਰਿਵਾਰਾਂ ਨਾਲ ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਚਾਹੇ ਕੋਈ ਬਾਹਰਲੇ ਮੁਲਕਾਂ 'ਚ ਰਹਿੰਦਾ, ਇਸ ਫਿਲਮ ਬਾਰੇ ਆਪ ਮੁਹਾਰੇ ਆਪਣਾ ਫਰਜ਼ ਔਰ ਜ਼ਿੰਮੇਵਾਰੀ ਸਮਝਦੇ ਹੋਏ ਜ਼ਰੂਰ ਦੱਸਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਬਾਪੂ ਜੀ, ਬਾਪੂ ਜੀ ਆਇਓ ਅੱਗੇ ਮਾੜਾ ਜਿਹਾ, ਬਾਪੂ ਜੀ ਆਇਓ ਮਾੜਾ ਜਿਹਾ।
ਤਾੜੀ ਇੱਕ ਧੰਨਵਾਦ, ਤੁਸੀਂ ਪਲੀਜ਼ ਇੰਜੋਏ ਕਰੋ। ਆਪਾਂ ਇੰਟਰਵਲ ਤੋਂ ਬਾਅਦ ਬਹੁਤ ਮਿਹਰਬਾਨੀ। ਔਰ ਸਾਡੀ ਇਹ ਸਾਰੀ ਟੀਮ ਦੀ ਬਹੁਤ ਜ਼ਿਆਦਾ ਤੁਸੀਂ ਦੇਖਦੇ ਰਹੇ ਹੋ, ਤੁਹਾਡਾ ਜੀ 'ਚ ਬਹੁਤ ਵੱਡਾ ਸਾਨੂੰ ਸਾਥ ਮਿਲਦਾ ਰਿਹਾ। ਪੂਰੇ Punjab 'ਚ ਨਹੀਂ, ਪੂਰੀ ਦੁਨੀਆ 'ਚ ਇਹ ਟੀਮ ਗਈ ਹੈ, ਸਿਰਫ ਇਸੇ ਕਰਕੇ ਕਿ ਸਾਡਾ ਇਤਿਹਾਸ ਹੈ ਜਿਹੜਾ ਉਹ ਹਰ ਹਾਲ 'ਚ ਜਿਉਂਦਾ ਰਹਿਣਾ ਚਾਹੀਦਾ। ਬੀਬੀ ਰਜਨੀ ਤੋਂ ਜੇ ਸਾਨੂੰ ਸਿੱਖਣਾ ਚਾਹੀਦਾ, ਭਰੋਸਾ ਤੇ ਪ੍ਰੇਮ ਸਿੱਖਣਾ ਚਾਹੀਦਾ। ਔਰ ਜਿਹੜਾ ਅਗਲੀ ਜਨਰੇਸ਼ਨ, ਜਿਹੜੀ ਸਾਡੀ ਪੀੜ੍ਹੀ ਆ ਰਹੀ ਹੈ, ਸਿਨੇਮਾ ਇੱਕ ਮਾਧਿਅਮ ਹੈ, ਅਸੀਂ ਹਰ ਵਾਰ ਕਹਿੰਦੇ ਹੁੰਦੇ ਹਾਂ ਕਿ ਉਹਨੂੰ ਆਪਣੇ ਇਤਿਹਾਸ ਨਾਲ ਜੋੜਨ ਦਾ। ਇਹ ਫਿਲਮ ਸਾਡੀ ਤਾਂ ਹੀ ਅਸੀਂ ਸੰਪੂਰਨ ਮੰਨਾਂਗੇ ਜੇ ਤੁਸੀਂ ਆਪਦੇ ਬੱਚਿਆਂ ਨੂੰ, ਅਗਲੀ ਜਨਰੇਸ਼ਨ ਨੂੰ ਇਸ ਇਤਿਹਾਸ ਨਾਲ, ਇਸ ਫਿਲਮ ਨਾਲ ਜੋੜੋਗੇ, ਕਿਉਂਕਿ ਜਦੋਂ ਪਿੱਛੇ ਜਾਂਦੇ ਹਾਂ ਆਪਾਂ ਤਾਂ ਗਿਣਤੀ ਦੀਆਂ ਫਿਲਮਾਂ ਨੇ ਜਿਨ੍ਹਾਂ ਦਾ ਅੱਜ ਤੱਕ ਜ਼ਿਕਰ ਹੁੰਦਾ ਹੈ, ਉਹ 'ਚ ਚਾਰ ਸਾਹਿਬਜ਼ਾਦੇ ਵੀ ਹੈ। ਮੈਨੂੰ ਲੱਗਦਾ ਕਿ ਦੂਜੀ ਫਿਲਮ ਬਣੂਗੀ ਜਿਹਨੂੰ ਦੇਖ ਕੇ ਬਹੁਤ ਲੋਕ ਇੰਸਪਾਇਰ ਹੋਣਗੇ ਔਰ ਬੱਚੇ ਨੇ ਜਿਹੜੇ ਉਹਨਾਂ ਦਾ ਪ੍ਰਮਾਤਮਾ ਤੇ ਭਰੋਸਾ ਬਹੁਤ ਬਣੂਗਾ। ਸਾਰੇ ਜਣੇ ਤੁਸੀਂ ਆਪਣੇ ਪਰਿਵਾਰਾਂ ਨਾਲ ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਚਾਹੇ ਕੋਈ ਬਾਹਰਲੇ ਮੁਲਕਾਂ 'ਚ ਰਹਿੰਦਾ, ਇਸ ਫਿਲਮ ਬਾਰੇ ਆਪ ਮੁਹਾਰੇ ਆਪਣਾ ਫਰਜ਼ ਔਰ ਜ਼ਿੰਮੇਵਾਰੀ ਸਮਝਦੇ ਹੋਏ ਜ਼ਰੂਰ ਦੱਸਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਬਾਪੂ ਜੀ, ਬਾਪੂ ਜੀ ਆਇਓ ਅੱਗੇ ਮਾੜਾ ਜਿਹਾ, ਬਾਪੂ ਜੀ ਆਇਓ ਮਾੜਾ ਜਿਹਾ।
ਤਾੜੀ ਇੱਕ ਧੰਨਵਾਦ, ਤੁਸੀਂ ਪਲੀਜ਼ ਇੰਜੋਏ ਕਰੋ। ਆਪਾਂ ਇੰਟਰਵਲ ਤੋਂ ਬਾਅਦ ਬਹੁਤ ਮਿਹਰਬਾਨੀ। ਔਰ ਸਾਡੀ ਇਹ ਸਾਰੀ ਟੀਮ ਦੀ ਬਹੁਤ ਜ਼ਿਆਦਾ ਤੁਸੀਂ ਦੇਖਦੇ ਰਹੇ ਹੋ, ਤੁਹਾਡਾ ਜੀ 'ਚ ਬਹੁਤ ਵੱਡਾ ਸਾਨੂੰ ਸਾਥ ਮਿਲਦਾ ਰਿਹਾ। ਪੂਰੇ Punjab 'ਚ ਨਹੀਂ, ਪੂਰੀ ਦੁਨੀਆ 'ਚ ਇਹ ਟੀਮ ਗਈ ਹੈ, ਸਿਰਫ ਇਸੇ ਕਰਕੇ ਕਿ ਸਾਡਾ ਇਤਿਹਾਸ ਹੈ ਜਿਹੜਾ ਉਹ ਹਰ ਹਾਲ 'ਚ ਜਿਉਂਦਾ ਰਹਿਣਾ ਚਾਹੀਦਾ। ਬੀਬੀ ਰਜਨੀ ਤੋਂ ਜੇ ਸਾਨੂੰ ਸਿੱਖਣਾ ਚਾਹੀਦਾ, ਭਰੋਸਾ ਤੇ ਪ੍ਰੇਮ ਸਿੱਖਣਾ ਚਾਹੀਦਾ। ਔਰ ਜਿਹੜਾ ਅਗਲੀ ਜਨਰੇਸ਼ਨ, ਜਿਹੜੀ ਸਾਡੀ ਪੀੜ੍ਹੀ ਆ ਰਹੀ ਹੈ, ਸਿਨੇਮਾ ਇੱਕ ਮਾਧਿਅਮ ਹੈ, ਅਸੀਂ ਹਰ ਵਾਰ ਕਹਿੰਦੇ ਹੁੰਦੇ ਹਾਂ ਕਿ ਉਹਨੂੰ ਆਪਣੇ ਇਤਿਹਾਸ ਨਾਲ ਜੋੜਨ ਦਾ। ਇਹ ਫਿਲਮ ਸਾਡੀ ਤਾਂ ਹੀ ਅਸੀਂ ਸੰਪੂਰਨ ਮੰਨਾਂਗੇ ਜੇ ਤੁਸੀਂ ਆਪਦੇ ਬੱਚਿਆਂ ਨੂੰ, ਅਗਲੀ ਜਨਰੇਸ਼ਨ ਨੂੰ ਇਸ ਇਤਿਹਾਸ ਨਾਲ, ਇਸ ਫਿਲਮ ਨਾਲ ਜੋੜੋਗੇ, ਕਿਉਂਕਿ ਜਦੋਂ ਪਿੱਛੇ ਜਾਂਦੇ ਹਾਂ ਆਪਾਂ ਤਾਂ ਗਿਣਤੀ ਦੀਆਂ ਫਿਲਮਾਂ ਨੇ ਜਿਨ੍ਹਾਂ ਦਾ ਅੱਜ ਤੱਕ ਜ਼ਿਕਰ ਹੁੰਦਾ ਹੈ, ਉਹ 'ਚ ਚਾਰ ਸਾਹਿਬਜ਼ਾਦੇ ਵੀ ਹੈ। ਮੈਨੂੰ ਲੱਗਦਾ ਹੈ ਕਿ ਦੂਜੀ ਫਿਲਮ ਬਣੂਗੀ ਜਿਹਨੂੰ ਦੇਖ ਕੇ ਬਹੁਤ ਲੋਕ ਇੰਸਪਾਇਰ ਹੋਣਗੇ ਔਰ ਬੱਚੇ ਨੇ ਜਿਹੜੇ ਉਹਨਾਂ ਦਾ ਪਰਮਾਤਮਾ ਤੇ ਭਰੋਸਾ ਬਹੁਤ ਬਣੂਗਾ। ਸਾਰੇ ਜਣੇ ਤੁਸੀਂ ਆਪਦੇ ਪਰਿਵਾਰਾਂ ਨਾਲ ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਚਾਹੇ ਕੋਈ ਬਾਹਰਲੇ ਮੁਲਕਾਂ 'ਚ ਰਹਿੰਦਾ, ਇਸ ਫਿਲਮ ਬਾਰੇ ਆਪ ਮੁਹਾਰੇ ਆਪਣਾ ਫਰਜ਼ ਔਰ ਜ਼ਿੰਮੇਵਾਰੀ ਸਮਝਦੇ ਹੋਏ ਜ਼ਰੂਰ ਦੱਸਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਬਾਪੂ ਜੀ, ਬਾਪੂ ਜੀ ਆਇਓ ਅੱਗੇ ਮਾੜਾ ਜਿਹਾ। ਬਾਪੂ ਜੀ ਆਇਓ।
ਤਾੜੀ ਇੱਕ। ਧੰਨਵਾਦ, ਤੁਸੀਂ ਪਲੀਜ਼ ਇੰਜੋਏ ਕਰੋ। ਆਪਾਂ ਇੰਟਰਵਲ ਤੋਂ ਬਾਅਦ ਬਹੁਤ ਮਿਹਰਬਾਨੀ। ਔਰ ਸਾਡੀ ਇਹ ਸਾਰੀ ਟੀਮ ਦੀ ਬਹੁਤ ਜ਼ਿਆਦਾ ਤੁਸੀਂ ਦੇਖਦੇ ਰਹੇ ਹੋ, ਤੁਹਾਡਾ ਜੀ 'ਚ ਬਹੁਤ ਵੱਡਾ ਸਾਨੂੰ ਸਾਥ ਮਿਲਦਾ ਰਿਹਾ। ਪੂਰੇ Punjab 'ਚ ਨਹੀਂ, ਪੂਰੀ ਦੁਨੀਆ 'ਚ ਇਹ ਟੀਮ ਗਈ ਹੈ, ਸਿਰਫ ਇਸੇ ਕਰਕੇ ਕਿ ਸਾਡਾ ਇਤਿਹਾਸ ਹੈ ਜਿਹੜਾ ਉਹ ਹਰ ਹਾਲ 'ਚ ਜਿਉਂਦਾ ਰਹਿਣਾ ਚਾਹੀਦਾ। ਬੀਬੀ ਰਜਨੀ ਤੋਂ ਜੇ ਸਾਨੂੰ ਸਿੱਖਣਾ ਚਾਹੀਦਾ, ਭਰੋਸਾ ਤੇ ਪ੍ਰੇਮ ਸਿੱਖਣਾ ਚਾਹੀਦਾ। ਔਰ ਜਿਹੜਾ ਅਗਲੀ ਜਨਰੇਸ਼ਨ ਜਿਹੜੀ ਸਾਡੀ ਪੀੜ੍ਹੀ ਆ ਰਹੀ ਹੈ, ਸਿਨੇਮਾ ਇੱਕ ਮਾਧਿਅਮ ਹੈ, ਅਸੀਂ ਹਰ ਵਾਰ ਕਹਿੰਦੇ ਹੁੰਦੇ ਹਾਂ ਕਿ ਉਹਨੂੰ ਆਪਣੇ ਇਤਿਹਾਸ ਨਾਲ ਜੋੜਨ ਦਾ। ਇਹ ਫਿਲਮ ਸਾਡੀ ਤਾਂ ਹੀ ਅਸੀਂ ਸੰਪੂਰਨ ਮੰਨਾਂਗੇ ਜੇ ਤੁਸੀਂ ਆਪਦੇ ਬੱਚਿਆਂ ਨੂੰ, ਅਗਲੀ ਜਨਰੇਸ਼ਨ ਨੂੰ ਇਸ ਇਤਿਹਾਸ ਨਾਲ, ਇਸ ਫਿਲਮ ਨਾਲ ਜੋੜੋਗੇ, ਕਿਉਂਕਿ ਜਦੋਂ ਪਿੱਛੇ ਜਾਂਦੇ ਹਾਂ ਆਪਾਂ ਤਾਂ ਗਿਣਤੀ ਦੀਆਂ ਫਿਲਮਾਂ ਨੇ ਜਿਨ੍ਹਾਂ ਦਾ ਅੱਜ ਤੱਕ ਜ਼ਿਕਰ ਹੁੰਦਾ ਹੈ, ਉਹ 'ਚ ਚਾਰ ਸਾਹਿਬਜ਼ਾਦੇ ਵੀ ਹੈ। ਮੈਨੂੰ ਲੱਗਦਾ ਹੈ ਕਿ ਦੂਜੀ ਫਿਲਮ ਬਣੂਗੀ ਜਿਹਨੂੰ ਦੇਖ ਕੇ ਬਹੁਤ ਲੋਕ ਇੰਸਪਾਇਰ ਹੋਣਗੇ ਔਰ ਬੱਚੇ ਨੇ ਜਿਹੜੇ ਉਹਨਾਂ ਦਾ ਪਰਮਾਤਮਾ ਤੇ ਭਰੋਸਾ ਬਹੁਤ ਬਣੂਗਾ। ਸਾਰੇ ਜਣੇ ਤੁਸੀਂ ਆਪਣੇ ਪਰਿਵਾਰਾਂ ਨਾਲ ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਚਾਹੇ ਕੋਈ ਬਾਹਰਲੇ ਮੁਲਕਾਂ 'ਚ ਰਹਿੰਦਾ, ਇਸ ਫਿਲਮ ਬਾਰੇ ਆਪ ਮੁਹਾਰੇ ਆਪਣਾ ਫਰਜ਼ ਔਰ ਜ਼ਿੰਮੇਵਾਰੀ ਸਮਝਦੇ ਹੋਏ ਜ਼ਰੂਰ ਦੱਸਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਬਾਪੂ ਜੀ, ਬਾਪੂ ਜੀ ਆਇਓ ਅੱਗੇ ਮਾੜਾ ਜਿਹਾ। ਬਾਪੂ ਜੀ ਆਇਓ।
ਤਾੜੀ ਇੱਕ। ਧੰਨਵਾਦ, ਤੁਸੀਂ ਪਲੀਜ਼ ਇੰਜੋਏ ਕਰੋ। ਆਪਾਂ ਇੰਟਰਵਲ ਤੋਂ ਬਾਅਦ ਬਹੁਤ ਮਿਹਰਬਾਨੀ।